ਦੋਸਤੋ, Sangram TV ਦੇ ਰੋਜ਼ਾਨਾ ਪ੍ਰੋਗਰਾਮ ਅੱਜ ਦੀ ਗੱਲ 'ਚ ਤੁਹਾਡਾ ਸਵਾਗਤ ਹੈ। ਅਸੀਂ ਅੱਜ ਸਰਦਾਰ ਸੇਵਾ ਸਿੰਘ ਜੀ ਠੀਕਰੀਵਾਲਾ ਨੂੰ ਉਹਨਾਂ ਦੇ ਸ਼ਹੀਦੀ ਦਿਨ ਤੇ ਆਪਣੇ ਵੱਲੋਂ ਸ਼ਰਧਾ ਦੇ ਫੁੱਲ ਭੇਂਟ ਕਰਦੇ ਹਾਂ। ਸਰਦਾਰ ਸੇਵਾ ਸਿੰਘ ਜੀ ਠੀਕਰੀਵਾਲਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਵੀ ਰਹੇ ਤੇ ਜੈਤੋ ਦੇ ਮੋਰਚੇ ਦੇ ਵਿੱਚ ਵੀ ਉਹਨਾਂ ਦਾ ਬਹੁਤ ਵੱਡਾ ਯੋਗਦਾਨ ਰਿਹਾ ਤੇ ਉਹ ਪਰਜਾ ਮੰਡਲ ਦੇ ਬਾਨੀ ਪ੍ਰਧਾਨ ਸਨ ਪੰਜਾਬ ਦੇ ਵਿੱਚ। ਤੇ ਉਹ ਉਸ ਵਕਤ ਮਹਾਰਾਜਾ ਭੁਪਿੰਦਰ ਸਿੰਘ ਪਟਿਆਲੇ ਵਾਲੇ ਜਿਹੜੇ ਹੈ, ਜੋ ਲੋਕਾਂ ਦੇ ਉੱਤੇ ਜ਼ੁਲਮ ਦੇ ਲਈ ਜਾਣੇ ਜਾਂਦੇ ਸਨ ਤੇ ਜਿਨ੍ਹਾਂ ਦੇ ਹਰ ਤਰ੍ਹਾਂ ਦੇ ਉੱਤੇ ਇਲਜ਼ਾਮ ਲੱਗਦੇ ਰਹੇ ਜਿਨ੍ਹਾਂ ਦੇ ਉੱਤੇ, ਉਸ ਦੇ ਨਾਲ ਸੇਵਾ ਸਿੰਘ ਜੀ ਠੀਕਰੀਵਾਲਾ ਤੇ ਇਹਨਾਂ ਦੇ ਸਾਥੀਆਂ ਦੀ ਬਹੁਤ ਵੱਡੀ ਲੜਾਈ ਰਹੀ ਤੇ ਉਹਨਾਂ ਨੂੰ ਵਾਰ-ਵਾਰ ਜੇਲ੍ਹ ਭੇਜਿਆ ਜਾਂਦਾ ਰਿਹਾ। ਇੱਕ ਵਾਰ ਉਹਨਾਂ ਨੂੰ ਕਿਸੇ ਇੱਕ ਡੇਰੇ ਦੇ ਮਹੰਤ ਦੇ ਤੋਂ ਇੱਕ ਗੜਵੀ ਦੀ ਚੋਰੀ ਦਾ ਝੂਠਾ ਇਲਜ਼ਾਮ ਲਾ ਕੇ ਜੇਲ੍ਹ 'ਚ ਡੱਕਿਆ ਗਿਆ ਤੇ ਉਹ ਡੇਰੇ ਦੇ ਮਹੰਤ ਨੇ ਗਵਾਹੀਆਂ ਦਿੱਤੀਆਂ ਵੀ ਮੇਰੇ ਡੇਰੇ 'ਚੋਂ ਕੋਈ ਗੜਵੀ ਨਹੀਂ ਚੋਰੀ ਹੋਈ। ਪਰ ਮਹਾਰਾਜਾ ਤਾਂ ਮਹਾਰਾਜਾ ਸੀ, ਉਹਦੀ ਤਾਂ ਜ਼ੁਲਮ ਦੀ ਇੰਤਹਾ ਸੀ ਤੇ ਉਸ ਇੰਤਹਾ ਨੂੰ ਦੇਖਦਿਆਂ ਹੋਇਆਂ ਤੇ ਉਹ ਜੇਲ੍ਹ 'ਚ ਰਹੇ। ਫਿਰ ਜਦੋਂ ਰਿਹਾਅ ਹੋਏ ਤਾਂ ਫਿਰ ਉਹ ਆਪਣੀਆਂ ਗਤੀਵਿਧੀਆਂ ਉਹਨਾਂ ਨੇ ਜਾਰੀ ਰੱਖੀਆਂ ਤੇ ਵਾਰ-ਵਾਰ ਉਹ ਜੇਲ੍ਹ 'ਚ ਜਾਂਦੇ ਰਹੇ ਤੇ ਅਖੀਰ 19 ਤੇ 20 ਜਨਵਰੀ 1935 ਦੀ ਰਾਤ ਨੂੰ ਉਹ ਸਾਨੂੰ ਸਦਾ ਲਈ ਵਿਛੋੜਾ ਦੇ ਗਏ, ਸ਼ਹਾਦਤ ਦਾ ਜਾਮ ਪੀ ਗਏ। ਤੁਹਾਡੇ ਨਾਲ ਇੱਕ ਗੱਲ ਹੋਰ ਵੀ ਸਾਂਝੀ ਕਰਨੀ ਚਾਹੁੰਦੇ ਹਾਂ, ਕਿਉਂਕਿ ਇਹ ਬਹੁਤ ਸਾਰੇ ਅਕਾਲੀ ਆਗੂਆਂ ਵਜੋਂ ਅੱਗੇ ਆਏ ਸੀ ਤੇ ਮਹਾਰਾਜਾ ਪਟਿਆਲੇ ਦੇ ਵਿਰੁੱਧ ਇਹਨਾਂ ਦੀ ਲੜਾਈ ਦਾ ਮੁੱਖ ਧੁਰਾ ਸੀਗਾ। ਤੇ ਉਸ ਦੇ ਵਿੱਚ ਜਦੋਂ ਅਕਾਲੀਆਂ ਦੇ ਆਗੂ ਮਾਸਟਰ ਤਾਰਾ ਸਿੰਘ ਜੀ, ਜਿਹੜੇ ਬਾਅਦ ਦੇ ਵਿੱਚ ਵੱਡੇ ਆਗੂ ਵੀ ਰਹੇ ਹੋਰ ਤਰ੍ਹਾਂ ਨਾਲ, ਤੇ ਉਹਨਾਂ ਨੇ ਮਹਾਰਾਜਾ ਭੁਪਿੰਦਰ ਸਿੰਘ ਨਾਲ ਜਦੋਂ ਸਾਂਝ ਭਿਆਲੀ ਪਾਈ ਤਾਂ ਇਸ ਦੇ ਰੋਸ ਵਜੋਂ ਬਹੁਤ ਸਾਰੇ ਅਕਾਲੀ ਆਗੂ ਆਪਣੇ ਜਿਹੜੇ ਪੰਜ ਕਕਾਰਾਂ ਦੇ ਧਾਰਨੀ ਸੀਗੇ, ਉਹ ਸਮੇਤ ਆਪਣੇ ਗਾਤਰਿਆਂ ਦੇ, ਆਪਣੇ ਗੁਟਕਾ ਸਾਹਿਬ ਦੇ, ਉਹ ਛੱਡ ਕੇ ਅਕਾਲੀ ਦਲ ਨੂੰ ਕਮਿਊਨਿਸਟ ਬਣ ਗਏ ਸੀ। ਤੇ ਮਾਲਵੇ ਦੇ ਬਹੁਤ ਸਾਰੇ ਜਿਹੜੇ ਆਗੂ ਨੇ, ਚਾਹੇ ਉਹ ਜਥੇਦਾਰ ਹਰਦਿੱਤ ਸਿੰਘ ਭੱਠਲ ਹੋਣ, ਜਥੇਦਾਰ ਕੌਲਸੇੜੀ ਸਾਹਿਬ ਹੋਣ ਤੇ ਚਾਹੇ ਪ੍ਰਤਾਪ ਸਿੰਘ ਧਨੌਲਾ ਹੋਣ, ਉਹ ਸਾਰੀ ਉਮਰ ਫਿਰ ਕਮਿਊਨਿਸਟ ਰਹੇ ਤੇ ਗਾਤਰਾ ਧਾਰੀ ਵੀ ਰਹੇ ਤੇ ਅੰਮ੍ਰਿਤ ਵੀ ਛਕੀ ਰੱਖਿਆ ਤੇ ਉਹਨੂੰ ਉਹ ਅੰਮ੍ਰਿਤ ਨੂੰ ਨਿਭਾਉਂਦੇ ਵੀ ਰਹੇ। ਸੋ ਇਹ ਜਿਹੜੀ ਇੱਕ ਇਤਿਹਾਸ ਦੀ ਗੱਲ ਹੈ, ਇਹ ਸਾਡੇ ਲਈ ਅੱਜ ਇੱਕ ਚਾਨਣ ਮੁਨਾਰਾ ਹੈ। ਤੇ ਸਿੱਖੀ ਦਾ ਤੇ ਕਮਿਊਨਿਸਟਾਂ ਦਾ ਬੜਾ ਵੱਡਾ ਨੇੜੇ ਦਾ ਸੰਬੰਧ ਰਿਹਾ, ਕਿਉਂਕਿ ਅਸਲ 'ਚ ਜਿਹੜੀ ਸਾਨੂੰ ਗੁਰੂ ਸਾਹਿਬਾਨ ਦੀ ਸਿੱਖਿਆ ਹੈ, ਗੁਰੂ ਗੋਬਿੰਦ ਸਿੰਘ ਜੀ ਦੀ ਸਿੱਖਿਆ ਹੈ, ਉਹ ਗਊ ਗਰੀਬ ਦੀ ਰੱਖਿਆ ਦੀ, ਉਹਦੇ ਉੱਤੇ ਕਮਿਊਨਿਸਟ ਅਮਲ 'ਚ ਪੂਰਾ ਕਰਦੇ ਆ ਕੰਮ। ਅੱਜ ਇਹ ਸਾਨੂੰ ਯਾਦ ਰੱਖਣ ਦੀ ਲੋੜ ਹੈ।
ਦੂਜੀ ਗੱਲ ਦੋਸਤੋ ਤੁਹਾਡੇ ਨਾਲ ਜਿਹੜੀ ਸਾਂਝੀ ਕਰਨੀ ਹੈ, ਉਹ ਇਹ ਹੈ, ਛੱਤੀਸਗੜ੍ਹ ਦੇ ਵਿੱਚ ਡਬਲ ਇੰਜਣ ਦੀ ਸਰਕਾਰ ਹੈ, ਬੀਜੇਪੀ ਦੀ ਸਰਕਾਰ ਹੈ। ਉੱਥੇ ਲੰਬੇ ਸਮੇਂ ਤੋਂ ਜਿਹੜੀਆਂ ਸਕੂਲਾਂ ਦੇ ਵਿੱਚ ਬੱਚਿਆਂ ਲਈ ਮਿਡ ਡੇ ਮੀਲ ਤਾਜ਼ਾ ਬਣਾਉਂਦੀਆਂ ਨੇ ਬੀਬੀਆਂ ਕੁੱਕ, ਉਹਨਾਂ ਦੀ ਹੜਤਾਲ ਚੱਲ ਰਹੀ ਹੈ, ਲੰਬੇ ਸਮੇਂ ਤੋਂ ਧਰਨਾ ਚੱਲ ਰਿਹਾ ਹੈ। ਉਹ ਮੰਗ ਕਰ ਰਹੀਆਂ ਨੇ ਕਿ ਸਾਨੂੰ ਜਿਹੜੀ 66 ਰੁਪਈਏ ਦਿਹਾੜੀ ਮਿਲਦੀ ਹੈ, ਜਾਣੀ ਕਿ 2000 ਰੁਪਈਆ ਮਹੀਨਾ ਮਿਲਦਾ ਹੈ, ਇਸ ਨੂੰ ਵਧਾਇਆ ਜਾਵੇ। ਤੇ ਜਦੋਂ ਅੱਜ ਦੁਬਾਰਾ ਮੈਂ ਇਸ ਨੂੰ ਦੇਖਿਆ ਤਾਂ ਪੰਜਾਬ ਦੇ ਵਿੱਚ ਮੈਨੂੰ ਪਤਾ ਲੱਗਿਆ ਵੀ ਇੱਥੇ 3000 ਰੁਪਈਆ ਮਿਲਦਾ ਹੈ। ਹਰਿਆਣੇ 'ਚ ਪਹਿਲਾਂ 3500 ਮਿਲਦਾ ਸੀ, ਹੁਣ ਉੱਥੇ 6500 ਮਿਲਦਾ ਹੈ। ਜੇ ਹਰਿਆਣੇ ਦੀ ਡਬਲ ਇੰਜਣ ਸਰਕਾਰ ਬੀਜੇਪੀ ਦੀ 6500 ਦੇ ਸਕਦੀ ਹੈ, ਤਾਂ ਪੰਜਾਬ ਦੀ ਸਰਕਾਰ ਨੂੰ ਕੀ ਮੌਤ ਪੈਂਦੀ ਹੈ ਵੀ ਉਹ 3000 ਦੇਵੇ? ਦੂਜਾ, ਬੀਜੇਪੀ ਦੀ ਹੀ ਛੱਤੀਸਗੜ੍ਹ ਦੀ ਸਰਕਾਰ ਨੂੰ ਕੀ ਮੌਤ ਪੈਂਦੀ ਹੈ ਵੀ ਉਹ 2000 ਹੀ ਦੇਵੇ ਵਿਚਾਰੀਆਂ ਨੂੰ, ਉਹ ਕਿਉਂ ਨਾ 6500 ਦੇਵੇ? ਇਸ ਲਈ ਅਸੀਂ ਉਹਨਾਂ ਦੀ ਮੰਗ ਦਾ ਤੇ ਉਹਨਾਂ ਦੇ ਘੋਲ ਦਾ ਵੀ ਸਮਰਥਨ ਕਰਦੇ ਹਾਂ। ਅਗਲੀ ਗੱਲ ਤੁਹਾਡੇ ਨਾਲ ਜਿਹੜੀ ਸਾਂਝੀ ਕਰਨੀ ਹੈ ਦੋਸਤੋ, ਉਹ ਇਹ ਹੈ ਕਿ 5 ਸਤੰਬਰ 2017 ਨੂੰ ਉੱਘੀ ਪੱਤਰਕਾਰ, ਜਿਹੜੀ ਬੜੀ ਦਲੇਰ ਪੱਤਰਕਾਰ ਸੀ, ਗੌਰੀ ਲੰਕੇਸ਼, ਉਸ ਨੂੰ ਉਹਦੇ ਘਰ ਅੱਗੇ ਜਾ ਕੇ ਬੜੀ ਕਲੋਜ਼ ਰੇਂਜ ਤੋਂ ਗੋਲੀ ਮਾਰ ਕੇ ਮਾਰ ਦਿੱਤਾ ਗਿਆ ਸੀਗਾ। ਤੇ ਉਸ ਦਾ ਕੇਸ ਚੱਲਦਾ ਸੀ। ਉਹਦੇ ਕੇਸ ਦੇ ਵਿੱਚ ਜਿਹੜਾ ਦੋਸ਼ੀ ਹੈ ਸ਼੍ਰੀਕਾਂਤ ਪੰਗਾਰਕਰ, ਉਹ ਦੋਸ਼ੀ ਨੂੰ ਜ਼ਮਾਨਤ ਮਿਲ ਗਈ, ਕਿਉਂਕਿ ਇਸ ਤਰ੍ਹਾਂ ਦੇ ਲੋਕਾਂ ਨੂੰ ਜ਼ਮਾਨਤਾਂ ਵੀ ਬਹੁਤ ਛੇਤੀ ਮਿਲਦੀਆਂ ਨੇ। ਜਿਹਦੇ ਤੇ ਕਤਲ ਦਾ ਇਲਜ਼ਾਮ ਹੈ ਉਹ ਦੋਸ਼ੀ ਉਹ ਹੈ, ਤੇ ਜਿਹਨਾਂ ਤੇ ਕੋਈ ਕਤਲ ਦਾ ਇਲਜ਼ਾਮ ਨਹੀਂ, ਕਿਸੇ ਦੇ ਡਾਂਗ ਮਾਰਨ ਦਾ ਵੀ ਇਲਜ਼ਾਮ ਨਹੀਂ, ਕੋਈ ਭਾਸ਼ਣ ਕਰਨ ਦਾ ਵੀ ਇਲਜ਼ਾਮ ਨਹੀਂ, ਉਹ ਦੇਸ਼ ਵਿਰੋਧ ਦੇ ਮੁਕੱਦਮਿਆਂ 'ਚ ਜੇਲ੍ਹਾਂ 'ਚ ਬੈਠੇ ਆ 5.5 ਸਾਲਾਂ ਤੋਂ। ਇਹ ਬਾਹਰ ਆਇਆ, ਇਹ ਪੰਗਾਰਕਰ ਸਾਹਿਬ ਬਾਹਰ ਆਉਣ ਤੋਂ ਬਾਅਦ ਹੁਣ ਜਾਲਣਾ ਤੋਂ ਮਿਊਨਿਸਪਲ ਕਾਰਪੋਰੇਸ਼ਨ ਦੀ ਚੋਣ ਲੜੀ ਤੇ ਉਹ ਜਿੱਤ ਗਿਆ ਆਜ਼ਾਦ ਉਮੀਦਵਾਰ ਵਜੋਂ। ਇਹ ਸਾਡੇ ਉੱਥੋਂ ਦੇ ਲੋਕਾਂ ਦੀ ਮਾਨਸਿਕਤਾ ਨੂੰ ਵੀ ਦਰਸਾਉਂਦੀ ਹੈ ਵੀ ਇਹੋ ਜਿਹੇ ਬੰਦੇ ਜਿਹੜੇ ਕਤਲ ਦੇ ਦੋਸ਼ 'ਚ ਦੋਸ਼ੀ ਨੇ, ਉਹ ਬੰਦੇ ਜਿਹੜੇ ਹੈ ਉਹਨਾਂ ਨੂੰ ਲੋਕ ਕਿਵੇਂ ਵੋਟਾਂ ਪਾਉਂਦੇ ਹੈ। ਇਹ ਵੀ ਇੱਕ ਸਾਡੇ ਦੇਸ਼ ਦੇ ਮਾਹੌਲ ਦਾ ਇੱਕ ਵਾਤਾਵਰਨ ਦੱਸਦਾ ਵੀ ਕੀ ਮਾਹੌਲ ਹੈ ਸਾਡਾ। ਹਾਂ, ਬੜੀ ਮਾੜੀ ਘਟਨਾ ਇਹ। ਅਗਲੀ ਗੱਲ ਤੁਹਾਡੇ ਨਾਲ ਜਿਹੜੀ ਸਾਂਝੀ ਕਰਨੀ ਹੈ ਉਹ ਇਹ ਹੈ ਕਿ ਮਾਨਸਾ ਜ਼ਿਲ੍ਹੇ ਦੇ ਰੱਲਾ ਪਿੰਡ ਦੀ ਇੱਕ ਕੁੜੀ ਦਿਲਜੋਤ ਸ਼ਰਮਾ, ਜਿਸ ਦੇ ਪਿਤਾ ਦੀ ਲੰਬਾ ਸਮਾਂ ਪਹਿਲਾਂ ਮੌਤ ਹੋ ਗਈ ਸੀਗੀ ਤੇ ਉਹ ਖੁਦਕੁਸ਼ੀ ਕਰ ਗਏ ਸੀ, ਤੇ ਬਹੁਤ ਸਾਰੇ ਜਿਹੜੇ ਖੁਦਕੁਸ਼ੀ ਪੀੜਤ ਪਰਿਵਾਰ ਨੇ ਉਹਨਾਂ ਨੇ ਇੱਕ ਸੰਸਥਾ ਬਣਾਈ ਸੀ। ਇਸ ਲੜਕੀ ਦਿਲਜੋਤ ਸ਼ਰਮਾ ਦੀ ਮਾਂ ਵੀਰਪਾਲ, ਉਹ ਉਸ ਖੁਦਕੁਸ਼ੀ ਪੀੜਤ ਪਰਿਵਾਰਾਂ ਦੀ ਆਗੂ ਰਹੀ ਤੇ ਉਸ ਨੇ ਇਸ ਨੂੰ ਪੜ੍ਹਾਇਆ ਲਿਖਾਇਆ ਤੇ ਪੰਜਾਬੀ ਯੂਨੀਵਰਸਿਟੀ ਤੋਂ ਇਸ ਨੇ ਲਾਅ ਦੀ ਡਿਗਰੀ ਕੀਤੀ ਤੇ ਲਾਅ ਦੀ ਡਿਗਰੀ ਕਰਦਿਆਂ ਹੋਇਆਂ ਇਹ ਲਲਕਾਰ ਨਾਂ ਦੀ ਸਟੂਡੈਂਟ ਜਥੇਬੰਦੀ 'ਚ ਸਰਗਰਮ ਰਹੀ। ਉਸ ਤੋਂ ਬਾਅਦ ਇਹ ਲੁਧਿਆਣੇ ਆ ਗਈ ਤੇ ਵਕਾਲਤ ਕਰਦੀ ਰਹੀ, ਮਜ਼ਦੂਰਾਂ ਦੇ ਲਈ ਕਰਦੀ ਰਹੀ, ਮਜ਼ਦੂਰਾਂ ਲਈ ਕੁੱਲ ਵਕਤੀ ਰਹੀ। ਉਹ ਵੀ ਉਹਨਾਂ ਦੀ ਉਹ ਸੰਸਥਾ ਹੈਗੀ ਹੈ ਤੇ ਉਸ ਦੇ ਵਿੱਚ ਕੰਮ ਕਰਦੀ ਸੀ। ਉਸ ਦੀ ਕੁਝ ਦਿਨ ਪਹਿਲਾਂ ਮੌਤ ਹੋ ਗਈ। ਆਖਿਆ ਗਿਆ ਵੀ ਇਹਨੇ ਖੁਦਕੁਸ਼ੀ ਕੀਤੀ ਹੈ, ਉਹਦੀ ਹਾਲੇ ਕੋਈ ਕਿਸੇ ਤਰ੍ਹਾਂ ਦੀ ਪੁਸ਼ਟੀ ਨਹੀਂ ਹੋ ਰਹੀ। ਤੇ ਕਿਉਂਕਿ ਇਸ ਜਥੇਬੰਦੀ 'ਚ ਪਹਿਲਾਂ ਵੀ ਕੁਛ ਅਜਿਹੀਆਂ ਘਟਨਾਵਾਂ ਹੋਈਆਂ, ਇੱਕ ਮੁੰਡਾ ਨਵਕਰਨ, ਉਹਦੀ ਵੀ ਖੁਦਕੁਸ਼ੀ ਦਾ ਮਸਲਾ ਸੀਗਾ, ਇੱਕ ਕੁੜੀ ਕਲਪਨਾ ਕੇ ਹੈ, ਉਸ ਦੇ ਨੂੰ ਤੰਗ ਪਰੇਸ਼ਾਨ ਕਰਨ ਦਾ ਵੀ ਮਸਲਾ ਹੈਗਾ, ਇੱਕ ਚੰਡੀਗੜ੍ਹ ਦੇ ਨਾਲ ਹੱਲੋ ਮਾਜਰਾ ਕੋਈ ਇਹ ਪਾਠਸ਼ਾਲਾ ਚਲਾਉਂਦੇ ਹੈ ਇਸ ਸੰਸਥਾ ਵਾਲੇ, ਉੱਥੇ ਦੀਆਂ ਕੁੜੀਆਂ ਦੇ ਪਰੇਸ਼ਾਨ ਕਰਨ ਦਾ ਮਸਲਾ ਵੀ ਲੋਕਾਂ ਦੇ ਵਿੱਚ ਚਰਚਾ ਦਾ ਵਿਸ਼ਾ ਹੈ। ਸੋ ਇਸ ਸਾਰੀਆਂ ਗੱਲਾਂ ਨੂੰ ਧਿਆਨ 'ਚ ਰੱਖਦਿਆਂ ਹੋਇਆਂ ਇੱਕ ਐਕਸ਼ਨ ਕਮੇਟੀ ਬਣੀ ਹੈ, ਦਿਲਜੋਤ ਸ਼ਰਮਾ ਇਨਸਾਫ ਐਕਸ਼ਨ ਕਮੇਟੀ। ਉਸ ਵੱਲੋਂ ਕੱਲ੍ਹ ਉਹਨਾਂ ਦੇ ਭੋਗ ਦੇ ਉੱਤੇ ਉੱਥੇ ਪਿੰਡ ਰੱਲੇ ਦੇ ਵਿੱਚ ਸ਼ਮੂਲੀਅਤ ਕੀਤੀ ਗਈ ਤੇ ਮੰਗ ਕੀਤੀ ਗਈ ਕਿ ਇਹ ਜਿਹੜੇ ਇਹਦੀ ਐਨ ਨਿਰਪੱਖ ਜਾਂਚ ਹੋਵੇ ਤੇ ਜਿਹੜੇ ਦੋਸ਼ੀ ਹੈ ਉਹਨਾਂ ਨੂੰ ਸਜ਼ਾ ਮਿਲੇ। ਤੇ ਅਫਸੋਸ ਇਹ ਹੈ ਕਿ ਜਿਹੜੀ ਹਰਿਆਣਾ ਆਪਣੇ ਲੁਧਿਆਣੇ ਦੀ ਪੁਲਿਸ ਹੈ, ਉਹ ਇਸ ਗੱਲ ਦੇ ਉੱਤੇ ਘੇਸਲ ਮਾਰ ਕੇ ਬੈਠੀ ਹੋਈ ਹੈ। ਉਸ ਨੂੰ ਜਗਾਉਣ ਲਈ ਤੇ ਪੁਲਿਸ ਦੇ ਉੱਚ ਅਧਿਕਾਰੀਆਂ ਦੇ ਕੰਨਾਂ ਤੇ ਜੂੰ ਸਰਕਾਉਣ ਲਈ 2 ਫਰਵਰੀ ਨੂੰ ਲੁਧਿਆਣੇ 'ਚ ਮਿਊਨਿਸਪਲ ਜਿਹੜਾ ਪੁਲਿਸ ਕਮਿਸ਼ਨਰ ਹੈ ਲੁਧਿਆਣੇ ਦਾ, ਉਸ ਦੇ ਦਫ਼ਤਰ ਅੱਗੇ ਵੱਡਾ ਧਰਨਾ ਮਾਰਿਆ ਜਾਊਗਾ। ਇਹ ਵੀ ਹੈ। ਅਗਲੀ ਲਾਸਟ ਗੱਲ ਦੋਸਤੋ ਤੁਹਾਡੇ ਨਾਲ ਜਿਹੜੀ ਸਾਂਝੀ ਕਰਨੀ ਹੈ, ਉਹ ਹੈਗੀ ਹੈ ਟਰੰਪ ਦੀ। ਟਰੰਪ ਨੇ ਕੁਝ ਦਿਨ ਪਹਿਲਾਂ ਜਿਹੜੀ ਇਸ ਸਾਲ ਦੀ ਜਿਹੜੀ 2025 ਦੀ ਸ਼ਾਂਤੀ ਪੁਰਸਕਾਰ ਵਿਜੇਤਾ ਹੈਗੀ ਹੈ ਮੈਰੀਆ ਕੋਰੀਨਾ ਮਚੈਡੋ, ਉਹਨੇ ਟਰੰਪ ਨੂੰ ਆ ਕੇ ਆਪਣਾ ਜਿਹੜਾ ਪੁਰਸਕਾਰ ਹੈ ਉਹ ਦੇ ਦਿੱਤਾ। ਦੇਖੋ, ਇਤਿਹਾਸ ਦੇ ਵਿੱਚ ਇਤਫਾਕ ਹੈ, ਲੰਡੇ ਨੂੰ ਖੁੰਡਾ 100 ਕੋਹ ਤੋਂ ਟੱਕਰਦਾ ਹੈ ਕਿ ਇੱਕ ਵਾਰੀ ਪਹਿਲਾਂ ਵੀ ਇਸੇ ਤਰ੍ਹਾਂ ਨਾਲ ਜਿਹੜਾ ਇੱਕ ਹਿਟਲਰ ਦਾ ਮਿੱਤਰ ਸੀਗਾ, ਹਿਟਲਰ ਦਾ ਜਿਹੜਾ ਪ੍ਰਾਪੇਗੰਡਾ ਮਿਨਿਸਟਰ ਸੀਗਾ, ਜਿਹੜਾ ਉਹਦਾ ਪ੍ਰਚਾਰ ਮੰਤਰੀ ਸੀ, ਜਿਹਨੂੰ ਆਪਾਂ ਗੋਬਲਸ ਕਹਿੰਦੇ ਹਾਂ। ਜਦੋਂ ਕੋਈ ਵੱਡੇ ਝੂਠ ਬੋਲੇ, ਆਪਾਂ ਕਹਿੰਦੇ ਹਾਂ ਗੋਬਲਸ ਦੀ ਰੀਸ ਨਾ ਕਰ। ਜਾਣੀ ਉਹ ਕਹਿੰਦਾ ਸੀ ਵੀ ਇੱਕ ਝੂਠ ਨੂੰ 100 ਵਾਰੀ ਬੋਲੋ, ਲੋਕਾਂ ਨੂੰ ਸੱਚ ਲੱਗਣ ਲੱਗ ਜਾਂਦਾ ਹੈ। ਇੰਨਾ ਝੂਠ ਬੋਲਦਾ ਸੀਗਾ ਉਹ। ਸੋ ਉਹ ਝੂਠ ਬੋਲਣ ਵਾਲੇ ਬੰਦੇ ਨੂੰ ਵੀ ਇੱਕ ਨੋਬਲ ਪ੍ਰਾਈਜ਼ ਜੇਤੂ ਨੇ ਆਪਣਾ ਨੋਬਲ ਪ੍ਰਾਈਜ਼ ਦੇ ਦਿੱਤਾ ਸੀਗਾ। ਉਸ ਦੇਣ ਵਾਲੇ ਦਾ ਨਾਂ ਸੀ ਜਿਹੜਾ ਕਨਟ ਹੈਮਸਨ ਸੀ, ਕਨਟ ਹੈਮਸਨ।
ਉਸ ਨੂੰ 1920 ਦਾ ਨੋਬਲ ਪ੍ਰਾਈਜ਼ ਮਿਲਿਆ ਸੀ ਸਾਹਿਤ ਦਾ। ਪਹਿਲੀ ਗੱਲ ਤਾਂ ਇਹ ਜਿਹੜੀ ਨੋਬਲ ਪ੍ਰਾਈਜ਼ ਦਿੰਦੀ ਕਮੇਟੀ ਹੈ, ਇਸੇ ਦੇ ਉੱਤੇ ਹੀ ਬਹੁਤ ਵੱਡੇ ਸਵਾਲ ਨੇ ਵੀ ਉਹ ਬੰਦਾ ਬਹੁਤ ਹੀ ਜ਼ਿਆਦਾ ਨਸਲ ਪ੍ਰਸਤ ਸੀਗਾ ਤੇ ਕਾਲੇ ਲੋਕਾਂ ਨੂੰ ਬਹੁਤ ਨਫ਼ਰਤ ਕਰਦਾ ਸੀ ਉਹ। ਤੇ ਉਹ ਕਹਿੰਦਾ ਹੁੰਦਾ ਸੀ ਵੀ ਨੀਗਰੋ ਤਾਂ ਨੀਗਰੋ ਹੀ ਰਹਿਣੇ ਐ, ਇਹਨਾਂ ਨੇ ਕੁਝ ਹੋਰ ਨਹੀਂ ਬਣ ਜਾਣਾ। ਇੰਨੀ ਨਫ਼ਰਤ ਸੀ ਉਹਨੂੰ। ਸਾਹਿਤ ਦਾ ਨੋਬਲ ਪੁਰਸਕਾਰ ਦਿੰਦੀ ਹੈ ਕਮੇਟੀ, ਪਹਿਲੀ ਗੱਲ। ਫਿਰ ਉਹ ਬੰਦਾ ਹਿਟਲਰ ਦਾ ਚਮਚਾ ਹੈ, ਬਾਅਦ ਦੇ ਵਿੱਚ ਬਣਦਾ, ਤੇ ਉਹ ਹਿਟਲਰ ਦੇ ਪ੍ਰਾਪੇਗੰਡਾ ਸੈਕਟਰੀ ਨੂੰ ਆਪਣਾ ਜਿਹੜਾ ਹੈ, ਪ੍ਰਾਪੇਗੰਡਾ ਮੰਤਰੀ ਨੂੰ ਆਪਣਾ ਨੋਬਲ ਇਨਾਮ ਦਿੰਦਾ ਹੈ। ਜਾਣੀ ਉਦੋਂ ਇੱਕ ਮਾੜਾ ਬੰਦੇ ਨੂੰ ਜਿਹਨੂੰ ਇਨਾਮ ਦਿੱਤਾ, ਉਹ ਇੱਕ ਹੋਰ ਮਾੜੇ ਬੰਦੇ ਨੂੰ ਆਪਣਾ ਇਨਾਮ ਦਿੰਦਾ ਹੈ। ਹੁਣ ਐਤਕੀ ਇੱਕ ਮਾੜੀ ਬੀਬੀ ਜਿਹੜੀ ਬਹੁਤ ਅੱਤ ਦਰਜੇ ਦੀ ਸੱਜੇ ਪੱਖੀ ਹੈ, ਉਹਨੂੰ ਇਨਾਮ ਦਿੱਤਾ ਜਾਂਦਾ ਹੈ ਤੇ ਉਹ ਇੱਕ ਅੱਤ ਦਰਜੇ ਦੇ ਮਾੜੇ ਬੰਦੇ ਟਰੰਪ ਨੂੰ ਆਪਣਾ ਇਨਾਮ ਦਿੰਦੀ ਹੈ। ਇਹ ਇਤਿਹਾਸ ਦੇ ਵਿੱਚ ਕਈ ਗੱਲਾਂ ਇਸ ਤਰ੍ਹਾਂ ਦਰਜ ਹੋ ਜਾਂਦੀਆਂ ਨੇ, ਤੁਸੀਂ ਵੀ ਇਹਨੂੰ ਨੋਟ ਕਰ ਲਓ। ਅੱਜ ਦੀ ਗੱਲ 'ਚ ਇੰਨਾ ਹੀ। ਬਹੁਤ ਬਹੁਤ ਸ਼ੁਕਰੀਆ, ਧੰਨਵਾਦ।